ਮਾਮੀ ਜੋ ਵੀ ਗੱਲ ਹੈ ਕਹਿੰਦੀ, ਮਾਮੇ ਨੂੰ ਉਹ ਮੰਨਣੀ ਪੈਂਦੀ। ਮਾਮੀ ਜੋ ਵੀ ਗੱਲ ਹੈ ਕਹਿੰਦੀ, ਮਾਮੇ ਨੂੰ ਉਹ ਮੰਨਣੀ ਪੈਂਦੀ। ਤਿੰਨ ਪੰਜ ਜੇ ਮਾਮਾ ਕਰਦਾ, ਮਾਮੀ ਚੁੱਪ ਕਰਾ ਹੀ ਲੈਂਦੀ। ਤਿੰਨ ਪੰਜ ਜੇ ਮਾਮਾ ਕਰਦਾ, ਮਾਮੀ ਚੁੱਪ ਕਰਾ ਹੀ ਲੈਂਦੀ। ਜਦ ਮਾਮੀ ਨੂੰ ਗੁੱਸਾ ਆਵੇ, ਟੇਢਾ ਟੇਢਾ ਤੱਕਦੀ। ਮਾਮੀ ਮਾਮੇ ਨੂੰ ਮੂਹਰੇ ਲਾਈ ਰੱਖਦੀ। ਮਾਮੀ ਮਾਮੇ ਨੂੰ ਮੂਹਰੇ ਲਾਈ ਰੱਖਦੀ। ਮਾਸੀ ਦੀ ਕੀ ਗੱਲ ਸੁਣਾਵਾਂ, ਉਹ ਤਾਂ ਰੱਖਦੀ ਠੰਡੀਆਂ ਛਾਵਾਂ। ਮਾਸੀ ਦੀ ਕੀ ਗੱਲ ਸੁਣਾਵਾਂ, ਉਹ ਤਾਂ ਰੱਖਦੀ ਠੰਡੀਆਂ ਛਾਵਾਂ। ਜਦ ਕਦੇ ਮਾਸੜ ਉਹਨੂੰ ਛੇੜੇ, ਦਿੰਦੀ ਦਿਖਾ ਬਾਹਰਲੀਆਂ ਰਾਵਾਂ। ਮਾਸੜ ਲੁਕਦਾ ਫਿਰਦਾ ਰਹਿੰਦਾ, ਮੂੰਹ ਨੂੰ ਲਾਵੇ ਜਿੰਦੀ। ਮਾਸੀ ਮਾਸੜ ਨੂੰ ਸਾਹ ਕੱਢਣ ਨਾ ਦਿੰਦੀ। ਮਾਸੀ ਮਾਸੜ ਨੂੰ ਸਾਹ ਕੱਢਣ ਨਾ ਦਿੰਦੀ। ਮਾਸੀ ਮਾਸੜ ਨੂੰ। ਭੂਆ ਸਾਡੀ ਬੜੀ ਸ਼ੌਕੀਨਣ, ਸੁਰਖੀ ਬਿੰਦੀ ਲਾਉਂਦੀ ਬਈ। ਭੂਆ ਸਾਡੀ ਬੜੀ ਸ਼ੌਕੀਨਣ, ਭੂਆ ਸਾਡੀ ਬੜੀ ਸ਼ੌਕੀਨਣ, ਸੁਰਖੀ ਬਿੰਦੀ ਲਾਉਂਦੀ। ਇੱਕ ਵਾਰ ਜਿਹੜਾ ਸੂਟ ਉਹ ਪਾ ਲਏ, ਮੁੜ ਕੇ ਸੂਟ ਨਾ ਪਾਉਂਦੀ ਬਈ। ਚਿੱਟੇ ਵਾਲ ਉਹਨੇ ਕਾਲੇ ਕਰ ਲਏ, ਚਿੱਟੇ ਵਾਲ ਉਹਨੇ ਕਾਲੇ ਕਰ ਲਏ, ਕਾਲੀ ਐਨਕ ਲਾਉਂਦੀ। ਭੂਆ ਫੁੱਫੜ ਦੇ ਹੱਥੋਂ ਨਿਕਲਦੀ ਜਾਂਦੀ। ਭੂਆ ਫੁੱਫੜ ਦੇ ਹੱਥੋਂ ਨਿਕਲਦੀ ਜਾਂਦੀ। ਭੂਆ ਫੁੱਫੜ ਦੇ।